ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਤੇ ਨਗਰ ਨਿਗਮਾਂ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਅੱਜ 9 ਤਰੀਕ ਹੈ ਕਿ ਅੱਜ ਨਾਮਜ਼ਦਗੀਆਂ ਭਰਨ ਦਾ ਪਹਿਲਾ ਦਿਨ ਸੀਗਾ, ਪਰ ਸਰਕਾਰ ਵੱਲੋਂ ਸਮਾਂ ਬਹੁਤ ਘੱਟ ਦਿੱਤਾ ਗਿਆ ਦੂਜੀਆਂ ਪਾਰਟੀਆਂ ਨੂੰ ਤੇ ਉਹਨਾਂ ਵੱਲੋਂ ਮੀਟਿੰਗਾਂ ਹੀ ਅੱਜ ਸਟਾਰਟ ਕੀਤੀਆਂ ਗਈਆਂ। ਜੇਕਰ ਆਪਾਂ ਦੂਸਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਸਾਰਿਆਂ ਵੱਲੋਂ ਅੱਜ ਖਾਸ ਕਰਕੇ ਬਾਘਾਪੁਰਾਣਾ ਵਿੱਚ ਵੀ ਅੱਜ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਤੇ ਜੇਕਰ ਮੈਂ ਗੱਲ ਕਰਾਂ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੇ ਤਿੰਨ ਗਰੁੱਪ ਬਾਘਾਪੁਰਾਣਾ ਵਿੱਚ ਹੈਗੇ ਆ। ਦੋ ਗਰੁੱਪਾਂ ਨੇ ਇਸ ਤੋਂ ਪਹਿਲਾਂ ਮੀਟਿੰਗ ਕਰ ਲਈ ਹੈ ਤੇ ਤੀਜਾ ਗਰੁੱਪ ਦਰਸ਼ਨ ਸਿੰਘ ਬਰਾੜ ਦਾ, ਜਿਹੜਾ ਸਾਬਕਾ ਮੰਤਰੀ ਹੈਗੇ ਆ, ਉਹਨਾਂ ਵੱਲੋਂ ਅੱਜ ਮੀਟਿੰਗ ਕੀਤੀ ਜਾ ਰਹੀ ਹੈਗੀ ਆ। ਇੱਥੇ ਵੀ ਵਿਸ਼ੇਸ਼ ਤੌਰ ਤੇ ਜਿਹੜੇ ਇੰਚਾਰਜ ਲਾਏ ਗਏ ਹੰਸਰਾਜ ਜੋਸ਼ਨ ਤੇ ਨਾਲ ਮਨਜੀਤ ਸਿੰਘ ਹਰਬੜਾ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਦਰਸ਼ਨ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ, ਜਿੱਥੇ ਇਸ ਟਾਈਮ ਜਿਹੜੇ ਦਰਸ਼ਨ ਸਿੰਘ ਬਰਾੜ ਵੱਲੋਂ ਸੱਦਿਆ ਗਿਆ ਇਕੱਠ ਹੈ, ਜਿੱਥੇ ਹੰਸਰਾਜ ਜੋਸ਼ਨ ਪਹੁੰਚੇ ਹੈਗੇ ਆ ਤੇ ਉਹ ਸੰਬੋਧਨ ਵੀ ਕਰ ਰਹੇ ਹੈਗੇ ਆ। ਉਹ ਤਸਵੀਰਾਂ ਇੱਕ ਵਾਰ ਨਾਲ ਨਾਲ ਵੇਖ ਲਓ ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ, ਉਹਨਾਂ ਦਾ ਕੀ ਕਹਿਣਾ। ਬਰਾੜ ਸਾਹਿਬ ਜੀ। ਜਿਵੇਂ ਨਗਰ ਕੌਂਸਲ ਦੀਆਂ ਚੋਣਾਂ ਬਿਲਕੁਲ ਉੱਤੇ ਆ ਗਈਆਂ, ਉਮੀਦਵਾਰਾਂ ਦੇ ਹਜੇ ਅਨਾਉਂਸ ਹੋਣਾ ਬਾਕੀ ਹੈ ਤੇ ਕਾਂਗਰਸ ਪਾਰਟੀ ਦੇ ਵਿੱਚ ਗਰੁੱਪ ਹੈ ਤੇ ਤੁਸੀਂ ਆਪਣੇ ਗਰੁੱਪ ਵੱਲੋਂ ਅੱਜ ਵੱਖਰੀ ਮੀਟਿੰਗ ਕਰਨ ਲੱਗੇ ਹੈਗੇ ਆ, ਜਿੱਥੇ ਇਸ ਟਾਈਮ ਇੰਚਾਰਜ ਹੰਸਰਾਜ ਜੀ ਤੇ ਸਰਦਾਰ ਮਨਜੀਤ ਸਿੰਘ ਹੰਬੜਾ ਵੀ ਪਹੁੰਚੇ ਹੈਗੇ ਆ, ਵਿਜੇ ਜੀ ਹੋਣੀ ਬੈਠੇ ਹੈਗੇ ਆ, ਤੇ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਛੋਟੇ ਭਰਾ ਬਰੇ ਹੰਸਰਾਜ ਜੋਸ਼ਨ, ਜੋ ਮੰਤਰੀ ਰਹੇ ਲੰਮਾ ਅਰਸਾ, ਐਮਐਲਏ ਬਹੁਤ ਕਈ ਵਾਰੀ ਬਣ ਗਏ ਇਹ, ਚੰਗਾ ਅਸਰ ਸਲੂਕ ਉਹਨਾਂ ਦਾ। ਉਹ ਮਨਜੀਤ ਸੰਭਰਾ, ਉਹ ਚੇਅਰਮੈਨ ਰਹੇ ਆ ਮਾਰਕੀਟ ਕਮੇਟੀ ਦੇ, ਉਹਨਾਂ ਦੇ ਵਿੱਚ ਚੰਗਾ ਰਿਕਾਰਡ। ਅੱਜ ਇਹ ਇਸ ਕਰਕੇ ਆਏ ਸੀ ਕਿ ਆਉਣ ਵਾਲੀ ਜਿਹੜੇ ਆਪਣੀ ਤਰੀਕ ਹੈ, ਟਿਕਟਾਂ ਵੰਡਣ ਵਾਸਤੇ ਆਏ ਸੀ। ਅਸੀਂ ਇਹਨਾਂ ਨੂੰ ਕਹਿ ਤਾ ਵੀ ਜੋ ਤੁਹਾਨੂੰ ਲਿਸਟ ਦੇ ਦੇਣੀ ਆ ਵੀ ਮਾਈਟਾਂ, ਸਾਡਾ ਕੋਈ ਰੌਲਾ ਨਹੀਂ ਕਿਸੇ ਪਾਰਟੀ ਦਾ, ਸਾਡਾ ਕੋਈ ਗਰੁੱਪ ਨਹੀਂ ਗਾ ਕਿਸੇ ਦਾ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਹਾਂ, ਕਾਂਗਰਸ ਪਾਰਟੀ ਦੇ ਵਰਕਰ ਬਣ ਕੇ ਰਹਿਣਾ ਅਸੀਂ। ਇਹ ਜਾਣਨ ਜੋਸ਼ਨ ਜਾਣੇ, ਜੋਸ਼ਨ ਦਾ ਕੰਮ ਜਾਣੇ, ਅਸੀਂ ਤਾਂ ਉਹਨਾਂ ਨੂੰ ਟਿਕਟ ਦੇ ਦੇਣੀ ਆ ਵੀ ਲਿਸਟ ਦੇ ਦੇਣੀ ਆ, ਸਾਡੇ ਬਿਨਾਂ ਟਿਕਟਾਂ ਸਾਡੇ ਬਿਨਾਂ ਦੇ ਦਿੱਤੀ ਬਸ। ਆਹ ਗੱਲ ਹੈ।
ਜੋ ਇਹਨਾਂ ਵੱਲੋਂ ਫੈਸਲਾ ਕੀਤਾ ਜਾਊ, ਤੁਹਾਨੂੰ ਮਨਜ਼ੂਰ ਹੋਊਗਾ ਜੀ?
ਮੈਨੂੰ ਮਨਜ਼ੂਰ ਹੋਊਗਾ, ਪੂਰਾ ਪੂਰਾ ਮਨਜ਼ੂਰ। ਜੋ ਫੈਸਲਾ ਕਰਦੇ ਜੋਸ਼ਨ ਸਾਹਿਬ, ਮੈਨੂੰ ਮਨਜ਼ੂਰ ਆ।
ਜੋਸ਼ਨ ਸਾਹਿਬ, ਉਹਦੇ ਵਿੱਚ ਹੁਣ ਤੁਸੀਂ ਦੋ ਤਿੰਨ ਗਰੁੱਪ ਵੀ ਹੈਗੇ, ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਤੁਹਾਡੇ ਕੋਲ ਲਿਸਟਾਂ ਹੋਣਗੀਆਂ, ਤੁਸੀਂ ਕੀ ਸਟ੍ਰੈਟਜੀ ਬਣਾਈ ਹੈ?
ਦੇਖੋ ਜੀ, ਜੋ ਮੈਂ ਮਹਿਸੂਸ ਕਰਨਾ, ਕਿਉਂਕਿ ਬਰਾੜ ਸਾਹਿਬ ਬੜੇ ਸਿਆਣੇ, ਸਾਡੇ ਨਾਲ ਵੀ ਸੀਨੀਅਰ ਲੀਡਰ ਨੇ ਔਰ ਉਹ ਹਰ ਗੱਲ ਨੂੰ ਬੜੀ ਚੰਗੀ ਤਰੀਕੇ ਦੇ ਨਾਲ ਸਮਝਦੇ ਨੇ। ਤੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ, ਕਿਉਂਕਿ ਸ਼ਾਇਦ ਮੈਂ ਇੱਕ ਦੋ ਦਿਨ ਪਹਿਲਾਂ ਆ ਜਾਂਦਾ ਤੇ ਇਹਨਾਂ ਸਾਰਿਆਂ ਨੂੰ ਪਹਿਲਾਂ ਹੀ ਮੀਟਿੰਗ ਤੇ ਇਕੱਠਾ ਕਰ ਲੈਂਦਾ, ਉਹ ਮੈਂ ਨਹੀਂ ਆ ਸਕਿਆ।
ਤੇ ਇਸ ਕਰਕੇ ਸ਼ਾਇਦ ਕਮਜ਼ੋਰੀ ਆ ਗਈ। ਪਰ ਅਸੀਂ ਕਿਉਂਕਿ ਬਰਾੜ ਸਾਹਿਬ ਨੇ ਵੀ ਮੇਰੇ ਨਾਲ ਵੱਖਰੇ ਤੌਰ ਤੇ ਵੀ ਗੱਲ ਕੀਤੀ, ਜਿਹੜਾ ਯੋਗ ਆਦਮੀ ਕਿਉਂਕਿ ਜਿਹਦੇ ਕੋਲ ਚਾਰ ਵੋਟਾਂ ਆਪਣੀਆਂ ਨੇ ਔਰ ਕਾਂਗਰਸ ਦੀ ਆਈਡੀਆਲੋਜੀ ਨਾਲ ਸੰਬੰਧ ਰੱਖਦਾ ਹੈ, ਸਾਡੀ ਕੋਸ਼ਿਸ਼ ਹੋਏਗੀ ਕਿ ਉਹਨਾਂ ਬੰਦਿਆਂ ਨੂੰ ਹੀ ਅੱਗੇ ਲਿਆ ਕੇ ਜਿਹੜੀਆਂ ਟਿਕਟਾਂ ਦਈਏ ਔਰ ਜਿਹਦੇ ਨਾਲ ਸਾਰੇ ਬਾਘਾਪੁਰਾਣਾ ਦੇ ਜਿੰਨੇ ਸਾਡੇ ਸ਼ਹਿਰ ਵਾਸੀ ਨੇ, ਉਹ ਸਾਰੇ ਤਸੱਲੀ ਪ੍ਰਗਟ ਕਰਨ ਤੇ ਸਾਡੇ ਲੀਡਰ ਵੀ ਬਰਾੜ ਸਾਹਿਬ ਤੇ ਹੋਰ ਜਿੰਨੇ ਸਾਡੇ ਇੱਥੋਂ ਦੇ ਲੀਡਰ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਕੌਨਫੀਡੈਂਸ ਦੇ ਵਿੱਚ ਲੈ ਸਕੀਏ।
ਜੋਸ਼ੀ ਸਾਹਿਬ, ਜਿਵੇਂ ਤੁਸੀਂ ਉਧਰ ਵੀ ਮੀਟਿੰਗ ਕਰਕੇ ਆਏ, ਇੱਥੇ ਵੀ ਤੁਸੀਂ ਮੀਟਿੰਗ ਕਰ ਰਹੇ ਹੈਗੇ ਆ, ਇਹਨਾਂ ਦੀਆਂ ਜਿਹੜੀਆਂ ਲਿਸਟਾਂ ਵੱਖਰੀਆਂ ਵੱਖਰੀਆਂ ਤੁਹਾਡੇ ਕੋਲੇ ਆਉਣੀਆਂ ਹੈਗੀਆਂ, ਉੱਥੇ ਤੁਸੀਂ ਮਤਲਬ ਕਿਸ ਤਰ੍ਹਾਂ ਦਾ ਪ੍ਰੋਗਰਾਮ ਬਣਾ ਰਹੇ ਹੈਗੇ ਆ ਵੀ ਕਿਵੇਂ ਦੇਵੋਗੇ?
ਦੇਖੋ ਜੀ, ਜਿਵੇਂ ਬਰਾੜ ਸਾਹਿਬ ਨੇ ਗੱਲ ਕੀਤੀ ਕਿ ਜੋ ਫੈਸਲਾ ਤੁਸੀਂ ਕਰੋਗੇ ਉਹ ਸਾਨੂੰ ਮਨਜ਼ੂਰ ਹੋਏਗਾ, ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ, ਕਿਉਂਕਿ ਉਹ ਤਾਂ ਸਾਰੇ ਬਰਾੜ ਸਾਹਿਬ ਦੇ ਨਾਲ ਇਹਨਾਂ ਦੇ ਮਾਤਹਿਤ ਕੰਮ ਕਰਦੇ ਰਹੇ ਨੇ। ਉਹਨਾਂ ਨੇ ਵੀ ਇਹੀ ਕਿਹਾ ਕਿ ਜੋ ਤੁਸੀਂ ਕਰੋਗੇ ਉਹ ਸਾਨੂੰ ਫੈਸਲਾ ਮਨਜ਼ੂਰ ਹੋਏਗਾ।
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਸਾਰੇ ਗਰੁੱਪ ਆ ਇਕੱਠੇ ਹੋ ਕੇ ਚੱਲਣ ਦੀ ਸੰਭਾਵਨਾ ਹੈ?
ਬਿਲਕੁਲ, ਇਹਨਾਂ ਨੂੰ ਇਕੱਠਾ ਕਰਾਂਗੇ, ਕਿਉਂਕਿ ਸਾਰੇ ਸਨਮਾਨਯੋਗ ਲੀਡਰ ਜੇ ਇਕੱਠੇ ਨਹੀਂ ਹੋਣਗੇ ਤੇ ਫਿਰ ਸਾਡੀ ਜਿਹੜੀ ਲੜਾਈ ਦੇ ਵਿੱਚ ਕਮਜ਼ੋਰੀ ਆਉਂਦੀ ਹੈ। ਔਰ ਮੇਰੀ ਕੋਸ਼ਿਸ਼ ਇਹ ਹੋਏਗੀ ਕਿ ਅਸੀਂ ਸਾਰੇ ਜਿਹੜੇ ਤਰਤੀਬਵਾਰ ਜਿੰਨਾ ਕਿਸੇ ਦਾ ਰੁਤਬਾ ਬਣਦਾ, ਉਸ ਹਿਸਾਬ ਦੇ ਨਾਲ ਹੀ ਸਾਰਿਆਂ ਨੂੰ ਜਿਹੜਾ ਸਨਮਾਨ ਦੇ ਕੇ ਉਹਨਾਂ ਸਾਰਿਆਂ ਨੂੰ ਚਲਾ ਸਕੀਏ ਤੇ ਬਾਘਾ ਪੁਰਾਣਾ ਕਮੇਟੀ ਜਿਸ ਤਰੀਕੇ ਦੇ ਨਾਲ ਅੱਗੇ ਕਾਂਗਰਸ ਪਾਰਟੀ ਦੇ ਕੋਲ ਹੈ, ਇਹਨੂੰ ਫਿਰ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਾਈਏ।
ਉਮੀਦਵਾਰਾਂ ਦਾ ਐਲਾਨ ਕਦੋਂ ਤੱਕ ਹੋ ਜਾਊਗਾ?
ਸਾਡੀ ਕੋਸ਼ਿਸ਼ ਹੋਏਗੀ ਕਿ ਅੱਜ ਤੇ ਕੱਲ੍ਹ ਸ਼ਾਮ ਤੱਕ ਅਸੀਂ ਸਾਰਿਆਂ ਤੇ ਜਿਹੜਾ ਫੈਸਲਾ ਲੈ ਲਾਂਗੇ, ਕਿਉਂਕਿ ਮੈਂ ਕੁਝ ਬੰਦਿਆਂ ਦੀ ਡਿਊਟੀ ਵੀ ਲਗਾਈ ਇੱਥੇ, ਮੈਂ ਨਾਲ ਲਿਆਂਦੇ ਨੇ ਸਾਰੀਆਂ ਪਰਾਂ ਦੇ ਪੜ੍ਹਾਂ ਵਾਰਡਾਂ 'ਚ। ਦੇਖ ਲਓ ਕਿ ਸਾਡੇ ਸਾਹਿਬ ਵਾਸਤੇ ਤਾਂ ਸਾਰੇ ਸਨਮਾਨਯੋਗ ਨੇ ਜਿਹਨੇ ਦਰਖਾਸਤ ਦਿੱਤੀ, ਪਰ ਜਿਹੜਾ ਜਿੱਤਣ ਦੇ ਨੇੜੇ ਹੈ ਉਹਨੂੰ ਜੇ ਸਾਰੇ ਪ੍ਰੈਫਰ ਕਰਾਂਗੇ ਤਾਂ ਹੋਰ ਸਾਨੂੰ ਇਲੈਕਸ਼ਨ ਦੇ ਵਿੱਚ ਸੁਖਿਆਈ ਹੋਏਗੀ।
ਹੁਣ ਤੱਕ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਆਈਆਂ?
ਐਪਲੀਕੇਸ਼ਨਾਂ ਤਾਂ ਗੱਲ ਇਹ ਵੀ ਉਹ ਵੀ ਦੇ ਰਹੇ ਨੇ ਤੇ ਬਰਾੜ ਸਾਹਿਬ ਵੀ, ਉਹਨਾਂ ਨੇ ਜੋ ਕਿਹਾ ਮੈਂ ਲਿਸਟ ਦੇ ਦੇਣਾ ਤੇ ਸ਼ਾਮ ਤੱਕ ਦੇ ਦੇਣਗੇ।
ਹੰਸਰਾਜ ਜੋਸ਼ਨ ਜੀ ਤੇ ਮਨਜੀਤ ਸਿੰਘ ਹੰਬੜਾ ਤੇ ਸਰਦਾਰ ਦਰਸ਼ਨ ਸਿੰਘ ਬਰਾੜ ਤੇ ਉਹਨਾਂ ਨਾਲ ਵਿਜੇ ਕੁਮਾਰ ਜੀ ਜਿਹੜੇ ਚੱਕੀ ਵਾਲੇ ਵੱਜਦੇ ਹੈਗੇ ਬਾਘੇ ਪੁਰਾਣੇ ਤੇ, ਉਹ ਬੈਠੇ ਸਨ ਤੇ ਤੁਹਾਨੂੰ ਤਸਵੀਰਾਂ ਵੀ ਵਿਖਾਈਆਂ ਸੀ ਜਿਹੜੇ ਬੰਦੇ ਇੱਥੇ ਪਹੁੰਚੇ ਸੀਗੇ। ਤੇ ਜਿਹੜੀਆਂ ਦਰਸ਼ਨ ਸਿੰਘ ਬਰਾੜ ਉਹਨਾਂ ਨੇ ਆਖਿਆ ਜੋ ਉਹਨਾਂ ਦੀ ਹਾਈ ਕਮਾਂਡ, ਜਿਵੇਂ ਇੰਚਾਰਜ ਹੰਸਰਾਜ ਜੋਸ਼ਨ ਜੀ ਹੋਣੀ ਜੋ ਫੈਸਲਾ ਦੇਣਗੇ, ਜਿਹੜੇ ਵੀ ਉਮੀਦਵਾਰਾਂ ਨੂੰ ਉਹ ਕਹਿਣਗੇ ਉਹਨਾਂ ਦੇ ਉੱਤੇ ਫੁੱਲ ਚੜ੍ਹਾਏ ਜਾਣਗੇ ਤੇ ਉਹਨਾਂ ਦੇ ਮੁਤਾਬਕ ਹੀ ਸਾਰੀ ਇਹ ਅੱਗੇ ਜਿਹੜੀ ਚੋਣ ਆ ਜਿਹੜੀ ਲੜੀ ਜਾਊਗੀ। ਇਹ ਸਮੇਂ ਦੀ ਗੱਲ ਰਹੂਗੀ ਵੀ ਕਿਸ ਤਰ੍ਹਾਂ ਦੇ ਅਗਲੇ ਹਾਲਾਤ ਬਣਦੇ ਆ। ਉਮੀਦ ਕਰਦਾ ਤੁਸੀਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।